ਧਿਆਨ ਦੇ ਤਿੰਨ ਪੜਾਓ। ਦੇਖੋ, ਜਿਹੜਾ ਪਹਿਲਾ ਪੜਾਓ, ਹੁਣ ਮੈਂ ਮੂਲ ਅਰਜ਼ ਕਰਾਂ ਵੀ ਯਾਤਰਾ ਸ਼ੁਰੂ ਉੱਥੇ ਤੇ ਹੋਊਗੀ ਜਿੱਥੇ ਅਸੀਂ ਖੜ੍ਹੇ ਹਾਂ। ਹੁਣ ਜੇ ਮੈਂ ਚਲੋ ਮੰਨੋ ਵੀ ਰਾਜਪੁਰੇ ਖੜ੍ਹਾ, ਮੈਂ ਦਿੱਲੀ ਨੂੰ ਜਾਣਾ, ਮੈਂ ਰਾਜਪੁਰੇ ਤੋਂ ਤੁਰੂੰਗਾ, ਮੈਂ ਅੰਬਾਲੇ ਤੋਂ ਨਹੀਂ ਤੁਰ ਸਕਦਾ, ਨਾ ਮੈਂ ਕਰਨਾਲ ਤੋਂ ਤੁਰ ਸਕਦਾ। ਹੁਣ ਅਸੀਂ ਖੜ੍ਹੇ ਕਿੱਥੇ ਹਾਂ? ਖੜ੍ਹੇ ਅਸੀਂ ਅਸਥੂਲ ਕਿਰਿਆ 'ਤੇ ਹਾਂ, ਸਰੀਰ ਦੇ ਲੈਵਲ 'ਤੇ ਖੜ੍ਹੇ ਹਾਂ, ਸਰੀਰ ਦੇ ਲੈਵਲ 'ਤੇ ਖੜ੍ਹੇ ਹਾਂ। ਸਰੀਰ ਤੋਂ ਹੀ ਯਾਤਰਾ ਚੱਲੂਗੀ। ਹੁਣ ਧਿਆਨ ਦੀ, ਧਿਆਨ ਦੇ ਤਿੰਨ ਪੜਾਓ ਮੈਂ ਬਿਆਨ ਕਰਾਂ ਅੱਜ। ਸਰੀਰ ਤੋਂ ਯਾਤਰਾ ਕਿਵੇਂ ਚੱਲੂਗੀ? ਸਰੀਰ ਦੇਖੋ, ਇਹਦੇ ਵਿੱਚ ਮੈਂ ਇੱਕ ਪ੍ਰਮਾਣ ਲਵਾਂ ਮਹਾਤਮਾ ਬੁੱਧ ਜੀ ਮਹਾਰਾਜ ਦਾ। ਮਹਾਤਮਾ ਬੁੱਧ ਜੀ ਮਹਾਰਾਜ ਕਿਤੇ ਸੰਗਤ ਦੇ ਵਿੱਚ ਆਪਣੇ ਪ੍ਰਵਚਨ ਸੁਣਾ ਰਹੇ ਸੀ। ਉਸ ਟਾਈਮ ਰਾਜਾ ਵੀ ਵਿੱਚ ਬੈਠਾ ਸੀ। ਉਸ ਹਲਕੇ ਦਾ ਜਿਹੜਾ ਰਾਜਾ ਸੀ ਉਹ ਵੀ ਆਇਆ। ਜਦ ਮਹਾਤਮਾ ਬੁੱਧ ਜੀ ਪ੍ਰਵਚਨ ਕਰ ਰਹੇ ਸੀ ਤਾਂ ਰਾਜੇ ਦਾ ਪੈਰ ਦਾ ਅੰਗੂਠਾ ਹਿੱਲ ਰਿਹਾ ਸੀ। ਜਦ ਉਹਦਾ ਅੰਗੂਠਾ ਹਿੱਲ ਰਿਹਾ ਸੀ ਪੈਰ ਦਾ, ਹੁਣ ਮਹਾਤਮਾ ਬੁੱਧ ਜੀ ਮਹਾਰਾਜ ਨੇ ਉਹਦੇ ਅੰਗੂਠੇ ਕੰਨੀ ਧਿਆਨ ਲਾ ਕੇ ਪ੍ਰਵਚਨ ਵਿੱਚੇ ਰੋਕਤੇ, ਉੱਥੇ ਇੱਕ ਥਾਂ ਹੀ ਰੋਕੇ। ਉਹ ਜਦ ਦੇਖਿਆ, ਸੰਗਤ ਵੀ ਦੇਖੇ ਵੀ ਇਹ ਕਾਰਨ ਕੀ ਹੋਇਆ। ਰਾਜ ਉਹਦੇ ਅੰਗੂਠੇ ਕੰਨੀ ਜਦ ਮਹਾਤਮਾ ਬੁੱਧ ਜੀ ਦਾ ਧਿਆਨ ਲੱਗਿਆ ਹੋਇਆ, ਰਾਜੇ ਨੇ ਦੇਖਿਆ, ਰਾਜੇ ਨੇ ਆਪਣਾ ਅੰਗੂਠਾ ਰੋਕਿਆ ਅਤੇ ਮਹਾਰਾਜ ਨੂੰ ਕਹਿਣ ਲੱਗਿਆ ਵੀ ਤੁਸੀਂ ਬੋਲਣਾ ਕਿਉਂ ਬੰਦ ਕੀਆ ਕਰ ਦਿੱਤਾ, ਤੁਸੀਂ ਬੋਲੋ। ਉਹਨੇ ਅੰਗੂਠਾ ਰੋਕਿਆ। ਮਹਾਤਮਾ ਬੁੱਧ ਜੀ ਮਹਾਰਾਜ ਫੇਰ ਬੋਲਣ ਲੱਗ ਗਏ, ਆਪਣੇ ਪ੍ਰਵਚਨ ਸੁਣਾਉਣ ਲੱਗ ਗਏ। ਜਦੋਂ ਦੁਬਾਰੇ ਪ੍ਰਵਚਨ ਸੁਣਾਉਣ ਲੱਗੇ, ਉਹਦਾ ਅੰਗੂਠਾ ਫੇਰ ਹਿੱਲਣ ਲੱਗ ਗਿਆ ਰਾਜੇ ਦਾ। ਉਹਨਾਂ ਨੇ ਫੇਰ ਅੰਗੂਠੇ ਕੰਨੀ ਧਿਆਨ ਲਾਇਆ ਅਤੇ ਪ੍ਰਵਚਨ ਬੰਦ ਕਰਤੇ। ਜਦੋਂ ਪ੍ਰਵਚਨ ਬੰਦ ਕਰੇ ਤਾਂ ਰਾਜੇ ਨੇ ਕਿਹਾ ਵੀ ਤੁਸੀਂ ਮੇਰੇ ਅੰਗੂਠੇ ਵੱਲ ਕਿਉਂ ਦੇਖੀ ਜਾਂਦੇ ਹੋ? ਉਹ ਕਹਿੰਦੇ ਵੀ ਤੇਰਾ ਅੰਗੂਠਾ ਹਿੱਲ ਰਿਹਾ, ਤੂੰ ਇਹਦਾ ਉੱਤਰ ਦੇ ਦੇ, ਮੈਂ ਤੈਨੂੰ ਉੱਤਰ ਦੇ ਦੂੰ। ਉਹ ਕਹਿੰਦਾ ਮੈਨੂੰ ਹੋਸ਼ ਹੈ ਕਿੱਥੇ, ਰਾਜਾ ਕਹਿੰਦਾ। ਦਰਅਸਲ ਐਡੇ ਐਡੇ ਜਿਹੜੇ ਵੱਡੇ ਰਾਜੇ ਮਹਾਰਾਜੇ ਹੁੰਦੇ ਨੇ, ਅਸਲ 'ਚ ਤਾਂ ਰੋ ਹੋਸ਼ ਛੋਟੇ ਬੰਦਿਆਂ ਨੂੰ ਵੀ ਨਹੀਂ ਹੁੰਦਾ, ਇਹਨਾਂ ਨੂੰ ਤਾਂ ਬਿਲਕੁਲ ਨਹੀਂ ਹੁੰਦਾ, ਕਿਉਂਕਿ ਕੰਮ ਬੜੇ, ਬੜੀ ਪਬਲਿਕ ਨੇ ਆਉਣਾ, ਬੜੇ ਲੋਕ ਸਾਂਭਣੇ, ਇਹਨਾਂ ਨੂੰ ਹੋਸ਼ ਕਿੱਥੇ। ਪਰ ਅਕਸਰ ਜਦੋਂ ਪੱਥਰ ਚੱਟ ਕੇ ਮੱਛੀ ਵਾਪਸ ਆ ਜਾਂਦੀ ਹੈ, ਬੜੇ ਬੜੇ ਰਾਜੇ ਵੀ ਅਧਿਆਤਮਵਾਦ ਨੂੰ ਪ੍ਰਵੇਸ਼ ਹੋਏ ਨੇ। ਉਹ ਰਾਜਾ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕਿਵੇਂ ਹਿੱਲ ਰਿਹਾ ਹੈ। ਹੁਣ ਮੈਂ ਮੂਲ ਅਰਜ਼ ਕਰਾਂ ਵੀ ਪਹਿਲਾਂ ਆਪਣੇ ਸਰੀਰ 'ਤੇ ਮੇਨ ਧਿਆਨ ਲਿਆਉਣਾ। ਹੁਣ ਮੇਰਾ ਅੰਗੂਠਾ ਹਿੱਲ ਰਿਹਾ, ਮੈਨੂੰ ਇਹ ਪਤਾ ਹੋਣਾ ਚਾਹੀਦਾ ਮੇਰਾ ਅੰਗੂਠਾ ਹਿੱਲ ਰਿਹਾ। ਇਹ ਤੋਂ ਬਾਅਦ ਮੇਰਾ ਹੱਥ ਜੇ ਇੱਥੇ 'ਤੇ ਮੈਂ ਬਾਂਹ ਉੱਪਰ ਕਰੀ, ਮੈਨੂੰ ਪਤਾ ਹੋਵੇ ਵੀ ਮੇਰੀ ਬਾਂਹ ਉੱਪਰ ਗਈ ਆ। ਹੁਣ ਜੇ ਮੈਂ ਪਿਆ, ਮੈਨੂੰ ਪਤਾ ਹੋਵੇ ਵੀ ਮੈਂ ਪਿਆ।
ਹੁਣ ਜੇ ਮੈਂ ਬੈਠਾ ਹੋਇਆ, ਮੈਂ ਗਰਦਨ ਐਂ ਪਿੱਛੇ ਨੂੰ ਕਰੀ, ਮੈਨੂੰ ਪਤਾ ਲੱਗੇ ਵੀ ਮੈਂ ਗਰਦਨ ਪਿੱਛੇ ਕਰੀ ਆ। ਜੇ ਮੈਂ ਤੁਰਿਆ, ਮੈਨੂੰ ਪਤਾ ਲੱਗੇ ਵੀ ਮੈਂ ਇਹ ਇੱਧਰਲਾ ਸਟੈਪ ਸੱਜੇ ਪੈਰ ਦਾ ਇੱਧਰ ਰੱਖਿਆ ਅਤੇ ਦੂਜੇ ਦਾ ਇੱਧਰ, ਇਹ ਮੈਨੂੰ ਹੋਸ਼ ਪੂਰਵਕ ਪਤਾ ਹੋਣਾ ਚਾਹੀਦਾ ਪੂਰਾ ਗਹਿਨ, ਮੇਰਾ ਧਿਆਨ ਸਰੀਰ ਦੇ ਉੱਤੇ ਗਹਿਨ ਹੋਣਾ ਚਾਹੀਦਾ ਪੂਰਾ। ਹੁਣ ਇਸ ਤਰ੍ਹਾਂ ਧਿਆਨ ਜਾਂ ਸਰੀਰ 'ਤੇ ਗਹਿਨ ਹੁੰਦਾ ਜਾਊਗਾ, ਉਹ ਤੋਂ ਬਾਅਦ ਮੈਨੂੰ ਪੈਣ ਲੱਗੇ, ਫਿਰ ਸੌਣ ਲੱਗੇ ਵੀ ਮੈਨੂੰ ਪਤਾ ਹੋਵੇ ਵੀ ਮੈਂ ਸੁੱਤਾ ਪਿਆ, ਵੀ ਮੈਂ ਕਰਵਟ ਲਈ ਪਏ ਨੇ, ਮੈਨੂੰ ਪਤਾ ਹੋਵੇ ਵੀ ਮੈਂ ਹੋਸ਼ ਪੂਰਵਕ ਵੀ ਮੈਂ ਸੁੱਤਾ ਤਾਂ ਪਿਆ, ਵੀ ਮੈਂ ਨਹੀਂ ਸੋਇਆ, ਮੇਰਾ ਸਰੀਰ ਸੋਇਆ, ਇਹ ਪਤਾ ਲੱਗ ਜੇ। ਉਹ ਮਤਲਬ ਇੱਕ ਸਰੀਰ ਨਾਲੋਂ ਟੁੱਟਣੇ ਦੀ ਅਵਸਥਾ ਜਿਹੜੀ ਮੈਂ ਮੇਨ ਬਿਆਨ ਧਿਆਨ ਦੀ ਕਰ ਰਿਹਾ, ਉਹ ਪਤਾ ਲੱਗ ਜੇ ਵੀ ਮੈਂ ਸਰੀਰ ਪਿਆ, ਵੀ ਮੈਂ ਨਹੀਂ ਪਿਆ, ਮੈਨੂੰ ਪਤਾ ਲੱਗੇ ਵੀ ਮੈਂ ਕਰਵਟ ਲਈ ਆ, ਮੈਂ ਪਾਸਾ ਲਿਆ। ਹੁਣ ਜਦ ਦੂਜੇ ਪਾਸੇ ਨੂੰ ਪਾਸਾ ਲਿਆ, ਫੇਰ ਪਤਾ ਲੱਗੇ। ਹੁਣ ਹੋਸ਼ ਪੂਰਵਕ ਮੈਨੂੰ ਪਤਾ ਲੱਗੇ ਵੀ ਮੈਂ ਉੱਠ ਰਿਹਾ, ਮੈਂ ਪਿਆ, ਕਰਵਟ ਲੈ ਰਿਹਾ। ਮੈਨੂੰ ਸੌਣ ਦਾ ਪਤਾ ਲੱਗੇ, ਮੈਂ ਸੌਣ ਦੇ ਸਮੇਂ ਮੈਨੂੰ ਪਤਾ ਲੱਗ ਗਿਆ ਵੀ ਮੈਂ ਨਹੀਂ ਸੁੱਤਾ ਪਿਆ, ਮੇਰਾ ਸਰੀਰ ਪਿਆ। ਉਹ ਜਾਂ ਸਰੀਰ ਦੇ ਇਸ ਤਰ੍ਹਾਂ ਗਹਿਨ ਧਿਆਨ ਚਲਿਆ ਜਾਊਗਾ, ਸਰੀਰ ਦੇ ਵਿੱਚ ਇੱਕ ਕੰਪਨ, ਇੱਕ ਨਜ਼ਾਰਾ, ਇੱਕ ਸੌਂਦਰੀਆ, ਇੱਕ ਪ੍ਰਸਾਦ, ਇੱਕ ਝਰਨਾਹਟ ਛਿੜੂਗੀ। ਇਹ ਵੈਸੇ ਜਿਹੜੀ ਮੈਂ ਗੱਲ ਬਿਆਨ ਕਰ ਰਿਹਾ, ਇਹ ਜਿੱਦਣ ਤੁਹਾਨੂੰ ਛਿੜੂਗੀ, ਤੁਹਾਨੂੰ ਪਤਾ ਉੱਦਣ ਹੀ ਲੱਗੂਗਾ ਵੀ ਇਹ ਚੀਜ਼ ਕੀ ਆ। ਇਹ ਐਸਾ ਨਜ਼ਾਰਾ ਹੈ, ਇਹ ਕਿਸੇ ਨਸ਼ੇ 'ਚ ਨਹੀਂ ਹੈਗਾ। ਹੈ ਨਜ਼ਾਰਾ ਨਸ਼ੇ ਵਰਗਾ, ਪਰ ਕਿਸੇ ਨਸ਼ੇ ਦੇ ਵਿੱਚ ਨਹੀਂ ਹੈਗਾ, ਕਿਉਂਕਿ ਨਸ਼ੇ ਦਾ ਜੋ ਸਰੂਰ ਆ, ਮਸਤੀ, ਉਹ ਵਕਤੀ ਹੁੰਦੀ ਆ। ਇਹ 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 ਪਹਿਲਾਂ ਪਹਿਲਾਂ ਇਹ ਵੀ ਵਕਤੀ ਓ ਆਊਗਾ। ਉਹ ਜਿਹੜਾ ਸੁੰਦਰੀਆ ਨਜ਼ਾਰਾ ਬਹੁਤ ਸਰੀਰ ਦੇ ਵਿੱਚ ਕੰਪਨ ਛੱਡੂ ਛਿ ਛਿੜੂਗੀ। ਇਹਦੇ ਇਹਦੇ ਨਾਲ ਜਿਹੜੀ ਸਾਡੀ ਆਤਮਾ ਸਰੀਰ ਨਾਲੋਂ ਅਲੱਗ ਹੁੰਦੀ ਪ੍ਰਤੀਤ ਦੇਣ ਲੱਗਣ ਲੱਗ ਜਾਂਦੀ ਆ। ਉਹਦੇ ਬਾਅਦ ਸਾਡਾ ਜਿਹੜਾ ਅਗਲਾ ਸਟੈਪ ਆ, ਉਹ ਮਨ ਦਾ ਹੋਊਗਾ। ਪਰ ਹੁਣ ਇੱਕ ਪੜਾਅ ਜਦ ਇਹ ਪੂਰਾ ਕਰਤਾ, ਸਰੀਰ ਸਾਡਾ ਜਿਹੜਾ ਨਾ ਸਾਥ ਦੇਣ ਲੱਗ ਜਾਊਗਾ ਮਨ ਦੇ ਵਿਚਾਰਾਂ ਵੱਲ। ਹੁਣ ਮਨ ਦੇ ਵਿਚਾਰਾਂ ਨੂੰ ਜਦ ਅਸੀਂ ਦੇਖਣ ਲੱਗ ਜਾਂਗੇ, ਮਨ ਦੇ ਵਿਚਾਰ ਦਿਖਾਈ ਦੇਣ ਲੱਗ ਜਾਣਗੇ, ਕਿਉਂਕਿ ਸਰੀਰ ਨਾਲੋਂ ਧਿਆਨ ਉੱਚਾ ਉੱਠ ਗਿਆ। ਇੱਕ ਸਟੈਪ ਅਸੀਂ ਪੜਾਅ ਪਾਰ ਕਰ ਗਏ। ਇੱਕ ਪੜਾਅ ਜਦ ਅਸੀਂ ਪਾਰ ਕਰ ਗਏ, ਤੀਜਾ ਹਿੱਸਾ ਯਾਤਰਾ ਸਾਡੀ ਕ੍ਰੋਸ ਹੋ ਗਈ। ਹੁਣ ਅਗਲਾ ਧਿਆਨ ਜਾਊਗਾ ਮਨ 'ਤੇ। ਹੁਣ ਜਾਂ ਮਨ 'ਤੇ ਧਿਆਨ ਜਾਊਗਾ, ਮਨ ਦੇ ਵਿਚਾਰ ਜਿਹੜੇ ਸਾਨੂੰ ਦਿਖਾਈ ਦੇਣ ਲੱਗ ਜਾਣਗੇ, ਕਿਉਂਕਿ ਸਰੀਰ ਤੋਂ ਤਾਂ ਧਿਆਨ ਉੱਠ ਗਿਆ। ਵੈਸੇ ਤਾਂ ਸਰੀਰ 'ਤੇ ਹੀ ਧਿਆਨ ਜਾਈ ਜਾਂਦਾ ਵੀ ਮੈਂ ਕੀ ਕਰ ਰਿਹਾ, ਮੈਂ ਕੁਛ ਕਰ ਰਿਹਾ ਇੱਧਰ ਨੂੰ। ਜਾਂ ਸਰੀਰ ਤੋਂ ਉੱਠ ਗਿਆ, ਸਰੀਰ ਦਾ ਕੰਪਨ, ਸੁੰਦਰੀਆ ਨਜ਼ਾਰਾ, ਜਿਹੜਾ ਪ੍ਰਸਾਦ ਆ, ਉਹ ਸਰੀਰ ਨਾਲੋਂ ਅਲੱਗ ਕਰਕੇ ਮਨ ਦੇ ਉੱਤੇ ਪ੍ਰਵੇਸ਼ ਕਰਾਊਗਾ। ਹੁਣ ਜਾਂ ਮਨ ਦੇ ਉੱਤੇ ਪ੍ਰਵੇਸ਼ ਕਰਾਊਗਾ, ਮਨ ਦੇ ਉੱਤੇ ਜਿਹੜੀ ਵਿਚਾਰ ਨੇ, ਉਹ ਵਿਚਾਰ ਸਾਨੂੰ ਦਿਖਣ ਲੱਗ ਜਾਣਗੇ। ਉਹ ਫਿਰ ਵਿਚਾਰ ਹੌਲੀ ਹੌਲੀ ਹਟਣ ਲੱਗ ਜਾਣਗੇ। ਹੁਣ ਜਦ ਹੌਲੀ ਹੌਲੀ ਹਟਣ ਲੱਗ ਜਾਣਗੇ, ਜੇ ਵਿਚਾਰ ਤੀਹ ਪਰਸੈਂਟ ਹਟੇ, ਸੱਤਰ ਪਰਸੈਂਟ ਅਸੀਂ ਹਲੇ ਸਰੀਰ ਮਤਲਬ ਜਾਗੇ ਨਹੀਂ, ਤੀਹ ਪਰਸੈਂਟ ਜਾਗ ਗਏ। ਹੁਣ ਜਿੰਨੇ ਪਰਸੈਂਟ ਵਿਚਾਰ ਪੰਜਾਹ ਪਰਸੈਂਟ ਹਟ ਗਏ, ਉਨਾ ਅਸੀਂ ਜਾਗ ਗਏ। ਇਸ ਤਰ੍ਹਾਂ ਪਰਸੈਂਟੇਜ ਦੇ ਹਿਸਾਬ ਨਾਲ ਸਾਡੇ ਵਿਚਾਰ ਜਿਉਂ-ਜਿਉਂ ਹਟਦੇ ਜਾਣਗੇ, ਉਨਾ ਅਸੀਂ ਜਾਗਰਤ ਹੁੰਦੇ ਜਾਵਾਂਗੇ। ਜਾਂ ਮਨ ਤੋਂ ਬਾਅਦ।
ਮਨ ਦੇ ਵਿਚਾਰ ਹਟਦੇ ਜਾਣਗੇ, ਮਨ ਦੇ ਵਿਚਾਰ ਹਟਦੇ ਜਾਣਗੇ, ਫਿਰ ਮਨ ਮਨ ਨਾਲੋਂ ਅਸੀਂ ਅਲੱਗ ਹੁੰਦੇ ਜਾਵਾਂਗੇ, ਕਿਉਂਕਿ ਮਨ ਦਾ ਸਾਨੂੰ ਪਤਾ ਲੱਗਣ ਲੱਗ ਜੂਗਾ ਵੀ ਇਹ ਮਨ ਸੋਚ ਰਿਹਾ। ਜਾਂ ਵਿਚਾਰਾਂ ਹਟਦੇ ਜਾਣਗੇ, ਵਿਚਾਰਾਂ ਦਾ ਗਰਾਫ ਟੁੱਟਣ ਲੱਗ ਜੂ। ਜਾਂ ਵਿਚਾਰਾਂ ਦਾ ਗਰਾਫ ਟੁੱਟਣ ਲੱਗ ਗਿਆ, ਇਹ ਵਿਚਾਰ ਹਲੇ ਸਾਨੂੰ ਸੰਸਾਰ ਦੇ ਵਿੱਚ ਹਲੇ ਰੱਖੀ ਬੈਠੇ ਨੇ। ਜਾਂ ਵਿਚਾਰਾਂ ਦਾ ਗਰਾਫ ਟੁੱਟ ਗਿਆ, ਉਹ ਹਿਰਦੇ 'ਤੇ ਉਤਰ ਆਊਗਾ। ਹਿਰਦੇ ਦੇ ਭਾਉ 'ਤੇ ਜਿਹੜੀ ਦੁਨੀਆ ਉਹ ਪਰਮਾਤਮਾ ਦੀ ਦੁਨੀਆ। ਹੁਣ ਜਦ ਹਿਰਦੇ ਦੇ ਭਾਉ 'ਤੇ ਫਿਰ ਉਤਰਨ ਲੱਗ ਜੂਗਾ, ਉਹਨੇ ਜਿੰਨੇ ਪਰਸੈਂਟੇਜ ਜਾਗੀ ਜਾਊਗਾ, ਉਨੇ ਪਰਸੈਂਟੇਜ ਹਿਰਦੇ 'ਤੇ ਉਤਰਦਾ ਜਾਈ ਜਾਊਗਾ। ਜਾਂ ਹਿਰਦੇ 'ਤੇ ਉਤਰਦਾ ਜਾਈ ਜਾਊਗਾ, ਉਹ 'ਤੇ ਅੱਗੇ ਹਿਰਦੇ ਦੀ ਭਾਵਨਾ ਤੋਂ ਅਗਲਾ ਜਗਤ ਹੈ ਜਿਹੜਾ, ਅਗਲਾ ਜਗਤ ਜਿਹੜਾ ਅੱਗੇ ਪਰਮਾਤਮਾ ਵਿੱਚ ਪ੍ਰਵੇਸ਼ ਦਾ, ਉਹ ਮੈਂ ਅਗਲੀ ਆਡੀਓ ਦੇ ਵਿੱਚ ਬਿਆਨ ਕਰਦਾ।